ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਸਾਡੇ ਬਜ਼ੁਰਗਾਂ ਵੱਲੋਂ ਸਮਝਾਈਆਂ ਹੋਈਆਂ ਕੁਝ ਖਾਸ ਗੱਲਾਂ ਬਾਰੇ। ਸਾਡੇ ਬਜ਼ੁਰਗ, ਸਾਡੇ ਸਿਆਣੇ ਹਮੇਸ਼ਾ ਸਾਨੂੰ ਸਮਝਾਉਂਦੇ ਨੇ ਕਿ ਆਪਣੀ ਜ਼ਿੰਦਗੀ ਦੀਆਂ ਇਹ ਕੁਝ ਗੱਲਾਂ ਹਰ ਇੱਕ ਦੇ ਨਾਲ ਸਾਂਝੀਆਂ ਨਹੀਂ ਕਰਨੀਆਂ ਚਾਹੀਦੀਆਂ। ਇਹ ਗੱਲਾਂ ਨੂੰ ਆਪਾਂ ਜਿੰਨਾ ਹੀ ਲੁਕੋ ਕੇ ਰੱਖਦੇ ਹਾਂ, ਓਨਾ ਹੀ ਸੁਖੀ ਵਸਦੇ ਹਾਂ, ਅਤੇ ਜਿੰਨਾ ਹੀ ਇਹ ਗੱਲਾਂ ਸਾਡੇ ਘਰ ਤੋਂ ਬਾਹਰ ਜਾਂਦੀਆਂ ਨੇ, ਓਨਾ ਹੀ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ, ਤਕਲੀਫਾਂ, ਪਰੇਸ਼ਾਨੀਆਂ ਆਉਂਦੀਆਂ ਨੇ। ਤਾਂ ਫਿਰ ਆਓ ਅੱਜ ਦੀ ਵੀਡੀਓ ਦੇ ਰਾਹੀਂ ਜਾਣਦੇ ਹਾਂ ਕਿ ਇਹ ਕਿਹੜੀਆਂ ਗੱਲਾਂ ਨੇ ਜੋ ਸਾਨੂੰ ਹਮੇਸ਼ਾ ਆਪਣੇ ਤੱਕ ਸੀਮਤ ਰੱਖਣੀਆਂ ਚਾਹੀਦੀਆਂ ਨੇ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ, ਕਿਉਂਕਿ ਕਈ ਵਾਰ ਕੁਝ ਭੈਣ ਭਰਾ ਅੱਧੀ ਅਧੂਰੀ ਗੱਲ ਸੁਣ ਕੇ ਗੱਲ ਦਾ ਮਤਲਬ ਗਲਤ ਕੱਢ ਲੈਂਦੇ ਆ। ਤਾਂ ਆਪਾਂ ਪਹਿਲਾਂ ਹੀ ਇਹ ਗੱਲ ਕਲੀਅਰ ਕਰ ਦਈਏ ਕਿ ਅੱਜ ਦੀ ਵੀਡੀਓ ਦੇ ਵਿੱਚ ਜੋ ਵੀ ਗੱਲਬਾਤ ਕਰਨ ਜਾ ਰਹੇ ਹਾਂ, ਜਿਹੜੀਆਂ ਗੱਲਾਂ ਨੂੰ ਆਪਾਂ ਲੁਕੋ ਕੇ ਰੱਖਣਾ ਹੈ, ਇਹਨਾਂ ਦੇ ਪਿੱਛੇ ਕੋਈ ਵਹਿਮ ਭਰਮ ਨਹੀਂ ਆ, ਬਲਕਿ ਕਾਰਨ ਆ। ਆਪਾਂ ਉਹ ਗੱਲਾਂ ਵੀ ਸਾਂਝੀਆਂ ਕਰਾਂਗੇ ਅਤੇ ਕਾਰਨ ਵੀ ਦੱਸਾਂਗੇ ਵੀ ਇਹ ਗੱਲਾਂ ਨੂੰ ਲੁਕੋ ਕੇ ਰੱਖਣ ਦੇ ਸਾਨੂੰ ਕੀ ਫਾਇਦੇ ਮਿਲਦੇ ਆ ਅਤੇ ਜਦੋਂ ਅਸੀਂ ਲੋਕਾਂ ਨੂੰ ਦੱਸਦੇ ਹਾਂ ਤਾਂ ਸਾਡਾ ਕੀ ਨੁਕਸਾਨ ਹੁੰਦਾ ਏ। ਇਹ ਸਾਰੀ ਗੱਲਬਾਤ ਕਰਾਂਗੇ, ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਵੀਡੀਓ ਸੁਣਨ ਤੋਂ ਬਾਅਦ ਤੁਸੀਂ ਆਪਣੇ ਵਿਚਾਰ, ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ, ਕਿਉਂਕਿ ਤੁਹਾਡਾ ਇੱਕ ਇੱਕ ਕਮੈਂਟ, ਇੱਕ ਇੱਕ ਸੁਝਾਅ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈ। ਤਾਂ ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਆਪਣੀ ਹਾਜ਼ਰੀ ਜ਼ਰੂਰ ਲਗਾਇਆ ਕਰੋ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸਿਆਣੇ ਕਹਿੰਦੇ ਸਭ ਤੋਂ ਪਹਿਲੀ ਗੱਲ ਉਹ ਹੈ ਆਪਣੀਆਂ ਪਰਿਵਾਰਕ ਗੱਲਾਂ। ਪਰਿਵਾਰ ਦੇ ਵਿੱਚ ਕੋਈ ਵੀ ਸਮੱਸਿਆ ਹੋਵੇ, ਭਾਵੇਂ ਤੁਹਾਡਾ ਕਿਸੇ ਜੀਅ ਦੇ ਨਾਲ ਲੜਾਈ ਝਗੜਾ ਹੋਇਆ ਹੈ, ਭਾਵੇਂ ਪਰਿਵਾਰਕ ਕੋਈ ਹੋਰ ਸਮੱਸਿਆ ਹੈ, ਕੋਈ ਬੱਚਿਆਂ ਦੇ ਸੰਬੰਧੀ ਆ, ਪੈਸੇ ਦੇ ਸੰਬੰਧੀ ਆ, ਕੋਈ ਵੀ ਘਰ ਦੀ ਸਮੱਸਿਆ ਹੈ ਨਾ, ਉਹ ਹਰ ਇੱਕ ਬੰਦੇ ਦੇ ਨਾਲ ਸਾਂਝੀ ਨਹੀਂ ਕਰਨੀ ਚਾਹੀਦੀ। ਕਿਉਂਕਿ ਕਈ ਵਾਰ ਕੀ ਹੁੰਦਾ ਏ ਕਿ ਅਸੀਂ ਆਪਣੀਆਂ ਪਰਿਵਾਰਕ ਗੱਲਾਂ ਦੂਜਿਆਂ ਦੇ ਨਾਲ ਸਾਂਝੀਆਂ ਕਰ ਬੈਠਦੇ ਹਾਂ। ਸਾਂਝੀਆਂ ਅਸੀਂ ਇਸ ਕਰਕੇ ਕਰਦੇ ਹਾਂ ਤਾਂ ਜੋ ਸਾਡੇ ਮਨ ਦਾ ਬੋਝ ਹਲਕਾ ਹੋ ਜਾਵੇ, ਕਿਉਂਕਿ ਕਈ ਵਾਰ ਸਾਡੇ ਘਰ ਪਰਿਵਾਰ ਦੇ ਵਿੱਚ ਕੁਝ ਐਸੀਆਂ ਗੱਲਾਂ ਹੋ ਜਾਂਦੀਆਂ ਨੇ, ਐਸੇ ਮਨ ਮੁਟਾਵ ਹੋ ਜਾਂਦੇ ਆ ਕਿ ਮਨ ਦੇ ਉੱਤੇ ਬੜਾ ਬੋਝ ਪੈ ਜਾਂਦਾ ਏ, ਸਮਝ ਜੀ ਨਹੀਂ ਲੱਗਦੀ ਵੀ ਹੁਣ ਕੀ ਕਰੀਏ। ਤਾਂ ਅਜਿਹੇ ਦੇ ਵਿੱਚ ਲੱਗਦਾ ਹੁੰਦਾ ਵੀ ਕਿਸੇ ਦੀ ਸਲਾਹ ਲਈਏ। ਤਾਂ ਕਈ ਲੋਕਾਂ ਦੀ ਆਦਤ ਹੈ ਕਿ ਉਹ ਹਰ ਇੱਕ ਬੰਦੇ ਦੇ ਨਾਲ ਆਪਣੇ ਘਰ ਪਰਿਵਾਰ ਦੀਆਂ ਗੱਲਾਂ ਸ਼ੇਅਰ ਕਰਨ ਲੱਗ ਜਾਂਦੇ ਨੇ ਕਿ ਮੇਰੀ ਫਲਾਣੇ ਜੀ ਦੇ ਨਾਲ ਇਸ ਤਰ੍ਹਾਂ ਲੜਾਈ ਹੋ ਗਈ ਆ, ਉਹਨੇ ਮੈਨੂੰ ਆਹ ਬੋਲਿਆ, ਮੈਂ ਉਹਨੂੰ ਆਹ ਗੱਲ ਕਹੀ, ਜਾਂ ਫਿਰ ਆਪਣੇ ਘਰ ਦੀ ਆਰਥਿਕ ਸਥਿਤੀ ਬਾਰੇ, ਘਰ ਦੇ ਵਿੱਚ ਪੈਸੇ ਦੀ ਤੰਗੀ ਆ, ਉਹਦੇ ਬਾਰੇ ਦੂਜਿਆਂ ਨੂੰ ਦੱਸਣਾ ਸ਼ੁਰੂ ਕਰ ਦੇਣਾ, ਜਾਂ ਘਰ ਦੇ ਵਿੱਚ ਤੁਹਾਡੇ ਬੱਚੇ ਤੁਹਾਡਾ ਕਹਿਣਾ ਨਹੀਂ ਮੰਨ ਰਹੇ, ਕੋਈ ਵੀ ਐਸੀ ਗੱਲ ਹੋਵੇ ਜੋ ਸਾਡੇ ਪਰਿਵਾਰ ਦੇ ਨਾਲ, ਪਰਿਵਾਰ ਦੇ ਜੀਆਂ ਦੇ ਨਾਲ ਸੰਬੰਧਿਤ ਆ, ਉਹ ਹਰ ਇੱਕ ਬੰਦੇ ਦੇ ਨਾਲ ਸਾਂਝੀ ਨਹੀਂ ਕਰਨੀ ਚਾਹੀਦੀ। ਭਾਵੇਂ ਕਿ ਆਪਾਂ ਆਪਣੇ ਮਨ ਦਾ ਬੋਝ ਹਲਕਾ ਕਰਨ ਦੇ ਲਈ ਦੂਜਿਆਂ ਦੇ ਨਾਲ ਸਾਂਝੀ ਕਰਦੇ ਹਾਂ ਜਾਂ ਇਹ ਆਸ ਰੱਖ ਕੇ ਦੂਜਿਆਂ ਦੇ ਨਾਲ ਸਾਂਝੀ ਕਰਦੇ ਹਾਂ ਵੀ ਸਾਨੂੰ ਅੱਗੋਂ ਕੋਈ ਚੰਗੀ ਸਲਾਹ ਮਿਲ ਜਾਵੇਗੀ, ਪਰ ਨਹੀਂ, ਅੱਜ ਦਾ ਸਮਾਂ ਜੋ ਚੱਲ ਰਿਹਾ ਹੈ ਨਾ, ਇਹਦੇ ਵਿੱਚ ਕਿਸੇ ਨੂੰ ਕਿਸੇ ਦੀ ਨਹੀਂ ਪਈ। ਹਰ ਇੱਕ ਬੰਦਾ ਆਪੋ ਆਪਣੀ ਜ਼ਿੰਦਗੀ ਦੇ ਵਿੱਚ ਬਿਜੀ ਆ ਅਤੇ ਹਰ ਇੱਕ ਬੰਦੇ ਨੂੰ ਆਪੋ ਆਪਣੀ ਜ਼ਿੰਦਗੀ ਦੇ ਨਾਲ ਮਤਲਬ ਆ। ਹਰ ਇੱਕ ਇਨਸਾਨ ਚਾਹੁੰਦਾ ਵੀ ਬਸ ਮੈਂ ਸੁਖੀ ਹੋਵਾਂ, ਦੂਜਿਆਂ ਦੇ ਦੁੱਖ ਦੀ ਕਿਸੇ ਨੂੰ ਪਈ ਨਹੀਂ। ਕੋਈ ਵਿਰਲੇ ਮਨੁੱਖ ਹੁੰਦੇ ਨੇ ਜਿਨ੍ਹਾਂ ਦੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਹੋਵੇ, ਜੋ ਦੂਜਿਆਂ ਦੇ ਦੁੱਖ ਨੂੰ ਦੁੱਖ ਸਮਝਦੇ ਆ ਅਤੇ ਉਹਨਾਂ ਦਾ ਦੁੱਖ ਵੰਡਾਉਂਦੇ ਆ। ਪਰ ਬਹੁਤੇ ਲੋਕ ਐਸੇ ਨੇ ਜੋ ਦੂਜਿਆਂ ਦੇ ਦੁੱਖ ਦਾ ਮਜ਼ਾਕ ਉਡਾਉਂਦੇ ਨੇ, ਦੂਜਿਆਂ ਦੀ ਮਜਬੂਰੀ ਦਾ ਫਾਇਦਾ ਚੁੱਕਦੇ ਨੇ। ਤਾਂ ਇਸ ਕਰਕੇ ਕਦੇ ਵੀ ਅਣਜਾਣ ਬੰਦੇ ਦੇ ਨਾਲ ਜਾਂ ਹਰ ਇੱਕ ਦੇ ਨਾਲ ਆਪਣੇ ਘਰ ਦੀ ਕੋਈ ਵੀ ਗੱਲ ਸ਼ੇਅਰ ਨਹੀਂ ਕਰਨੀ ਚਾਹੀਦੀ। ਕਈ ਵਾਰ ਇਹ ਵੀ ਹੁੰਦਾ ਹੈ ਕਿ ਆਪਾਂ ਘਰ ਦੇ ਵਿੱਚ ਕਿਸੇ ਜੀਅ ਦੇ ਨਾਲ ਗੁੱਸੇ ਹੋ ਗਏ, ਭਾਵ ਕਿ ਸਾਡੀ ਮਾੜੀ ਮੋਟੀ ਕਹਾ ਸੁਣੀ ਹੋ ਗਈ, ਕਿਉਂਕਿ ਹਰ ਇੱਕ ਘਰ ਦੇ ਵਿੱਚ ਚੱਲਦੀ ਆ। ਪਤੀ ਪਤਨੀ ਨੇ, ਉਹਨਾਂ ਦੇ ਵਿੱਚ ਕਿਸੇ ਨਾ ਕਿਸੇ ਗੱਲ ਤੋਂ ਮਨ ਮੁਟਾਵ ਚੱਲਦਾ ਰਹਿੰਦਾ ਏ। ਪਤੀ ਪਤਨੀ ਦੀ ਗੱਲ ਕਰ ਲਈਏ ਤਾਂ ਕਈ ਵਾਰ ਦਿਨ ਦੇ ਵਿੱਚ ਦੋ ਦੋ ਤਿੰਨ ਤਿੰਨ ਵਾਰ ਵਿਚਾਰ ਤਕਰਾਰ ਹੋ ਜਾਂਦੀ ਆ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ, ਪਰ ਉਹ ਗੱਲਾਂ ਬਾਹਰ ਲੋਕਾਂ ਦੇ ਵਿੱਚ ਨਹੀਂ ਕਰਨੀਆਂ ਚਾਹੀਦੀਆਂ। ਜਾਂ ਘਰ ਦੇ ਕਿਸੇ ਹੋਰ ਜੀਅ ਦੇ ਨਾਲ ਵੀ ਕਿਸੇ ਵੀ ਗੱਲੋਂ ਤਕਰਾਰ ਹੋ ਗਈ ਆ, ਕੋਈ ਮਾੜੀ ਮੋਟੀ ਕਹਾ ਸੁਣੀ ਹੋ ਗਈ, ਮਨ ਮੁਟਾਵ ਹੋ ਗਿਆ, ਤਾਂ ਉਹਨੂੰ ਬਾਹਰ ਜਾ ਕੇ ਨਹੀਂ ਦੱਸਣਾ, ਕਿਉਂਕਿ ਜਦੋਂ ਆਪਾਂ ਬਾਹਰ ਦੱਸਦੇ ਆ ਨਾ ਤਾਂ ਲੋਕ ਇਹਨਾਂ ਗੱਲਾਂ ਦਾ ਫਾਇਦਾ ਚੁੱਕਦੇ ਆ। ਸਿਆਣਿਆਂ ਦੀ ਕਹਾਵਤ ਆ ਨਾ ਕਿ ਪਰਿਵਾਰ ਦੀ ਫੁੱਟ ਤੇ ਜੱਗ ਦੀ ਲੁੱਟ, ਭਾਵ ਕਿ ਦੋ ਜਣਿਆਂ ਦੀ ਲੜਾਈ ਦੇ ਵਿੱਚ ਤੀਜਾ ਜਣਾ ਫਾਇਦਾ ਚੁੱਕ ਜਾਂਦਾ ਏ। ਤਾਂ ਕਦੇ ਵੀ ਕਿਸੇ ਦੇ ਨਾਲ ਆਪਣੇ ਪਰਿਵਾਰਕ ਸਮੱਸਿਆਵਾਂ ਨੂੰ ਸਾਂਝੀਆਂ ਨਹੀਂ ਕਰਨਾ ਚਾਹੀਦੀਆਂ, ਕਿਉਂਕਿ ਦੇਖੋ ਜਿਹੜੀ ਪਰਿਵਾਰਕ ਨੋਕ ਝੋਕ ਆ, ਮਾੜਾ ਮੋਟਾ ਮਨ ਮੁਟਾਵ ਆ ਨਾ, ਇਹ ਵੱਡੇ ਕਲੇਸ਼ ਦਾ ਰੂਪ ਹੀ ਉਦੋਂ ਧਾਰਨ ਕਰਦਾ ਹੈ ਜਦੋਂ ਆਪਾਂ ਬਾਹਰ ਜਾ ਜਾ ਕੇ ਗੱਲਾਂ ਦੱਸਦੇ ਹਾਂ। ਜਿੰਨੀ ਦੇਰ ਤੱਕ ਘਰ ਦੀ ਗੱਲ ਘਰ ਦੇ ਵਿੱਚ ਰਹਿੰਦੀ ਆ, ਉਹ ਇੰਨੀ ਵੱਡੀ ਨਹੀਂ ਬਣਦੀ, ਮਨਾਂ ਦੇ ਵਿੱਚ ਦੂਰੀ ਪੈਦਾ ਨਹੀਂ ਕਰਦੀ। ਪਰ ਜਦੋਂ ਹੀ ਸਾਡੇ ਘਰ ਦੀ ਗੱਲ ਬਾਹਰ ਜਾਂਦੀ ਆ ਤਾਂ ਬਾਹਰ ਜਾਂਦਿਆਂ ਸਾਰ ਉਸ ਗੱਲ ਦਾ ਰੂਪ ਰੰਗ ਹੀ ਬਦਲ ਜਾਂਦਾ ਹੈ, ਉਹਨਾਂ ਗੱਲਾਂ ਦੇ ਮਤਲਬ ਹੀ ਕੁਝ ਦੇ ਕੁਝ ਹੋਰ ਬਣ ਜਾਂਦੇ ਨੇ। ਤਾਂ ਇਸ ਕਰਕੇ ਜਿੰਨਾ ਹੋ ਸਕੇ ਆਪਣੇ ਘਰ ਪਰਿਵਾਰ ਦੀਆਂ ਸਮੱਸਿਆਵਾਂ, ਘਰ ਪਰਿਵਾਰ ਦੀਆਂ ਨਿੱਕੇ ਮੋਟੇ ਲੜਾਈ ਝਗੜੇ ਆਪਣੇ ਘਰ ਦੇ ਵਿੱਚ ਹੀ ਸੁਲਝਾ ਲੈਣੇ ਚਾਹੀਦੇ ਆ, ਕਿਉਂਕਿ ਪਰਿਵਾਰ ਦੇ ਜੀਆਂ ਦੀ ਕਾਹਦੀ ਲੜਾਈ ਹੁੰਦੀ ਆ। ਤਾਂ ਸਿਆਣੇ ਕਹਿੰਦੇ ਅਸਲ ਸਿਆਣਾ ਬੰਦਾ ਉਹ ਆ ਜੋ ਆਪਣੇ ਘਰ ਦੀ ਗੱਲ ਨੂੰ ਘਰ ਦੇ ਵਿੱਚ ਰੱਖਦਾ ਹੈ ਆਪਸ ਦੇ ਵਿੱਚ ਗੱਲਬਾਤ ਕਰਕੇ ਉਸ ਗੱਲ ਨੂੰ ਨਿਬੇੜ ਲੈਂਦਾ ਏ, ਤੀਜੇ ਜਾਣੇ ਨੂੰ ਵਿੱਚ ਨਹੀਂ ਪਾਉਂਦੇ। ਅਤੇ ਇੱਥੇ ਆਪਾਂ ਇਹ ਵੀ ਕਹਿਣਾ ਚਾਹਾਂਗੇ, ਕਈ ਵਾਰ ਅਸੀਂ ਭਾਵੁਕ ਹੋ ਕੇ ਜਾਂ ਦੂਜਿਆਂ ਤੋਂ ਹਮਦਰਦੀ ਲੈਣ ਦੇ ਲਈ ਆਪਣੇ ਘਰ ਦੀ ਗਰੀਬੀ, ਆਪਣੇ ਘਰ ਦੀ ਕਿਸੇ ਲੜਾਈ ਝਗੜੇ ਬਾਰੇ ਦੂਜਿਆਂ ਨੂੰ ਦੱਸ ਦਿੰਦੇ ਹਾਂ, ਪਰ ਲੋਕ ਇਹਨਾਂ ਗੱਲਾਂ ਦਾ ਫਾਇਦਾ ਚੁੱਕਦੇ ਨੇ, ਉਹ ਮੌਕੇ ਦੀ ਤਲਾਸ਼ ਦੇ ਵਿੱਚ ਰਹਿੰਦੇ ਆ। ਅਸੀਂ ਉਹਨਾਂ ਗੱਲਾਂ ਨੂੰ ਭੁੱਲ ਜਾਵਾਂਗੇ, ਪਰ ਲੋਕਾਂ ਨੇ ਸਾਨੂੰ ਉਹ ਭੁੱਲਣ ਨਹੀਂ ਦੇਣੀਆਂ। ਅੱਜ ਗਰੀਬੀ ਆ, ਕੱਲ੍ਹ ਨੂੰ ਚੰਗੇ ਦਿਨ ਵੀ ਆਉਣਗੇ, ਤਾਂ ਉਹ ਚੰਗੇ ਦਿਨਾਂ ਦੇ ਵਿੱਚ ਲੋਕਾਂ ਨੇ ਉਹ ਗੱਲਾਂ ਵਾਰ-ਵਾਰ ਸੁਣਾਉਣੀਆਂ ਜਦੋਂ ਅਸੀਂ ਲੋਕਾਂ ਦੇ ਸਾਹਮਣੇ ਆਪਣੇ ਦੁੱਖੜੇ ਰੋਂਦੇ ਸਾਂ। ਤਾਂ ਇਸ ਕਰਕੇ ਜਿੰਨਾ ਹੋ ਸਕੇ ਆਪਣੇ ਘਰ ਦੀਆਂ ਗੱਲਾਂ ਘਰ ਵਿੱਚ ਹੀ ਰੱਖਣੀਆਂ ਚਾਹੀਦੀਆਂ ਨੇ। ਉਸ ਤੋਂ ਬਾਅਦ ਦੂਸਰੀ ਗੱਲ, ਸਿਆਣੇ ਕਹਿੰਦੇ ਵੀ ਆਪਣਾ ਟੀਚਾ, ਆਪਣਾ ਮਕਸਦ, ਜੋ ਮੰਜ਼ਿਲ ਅਸੀਂ ਮਿੱਥ ਕੇ ਬੈਠੇ ਹਾਂ, ਜੋ ਸੁਪਨਾ ਅਸੀਂ ਵੇਖਿਆ ਹੈ, ਜਿਹਨੂੰ ਅਸੀਂ ਪੂਰਾ ਕਰਨਾ ਚਾਹੁੰਦੇ ਹਾਂ, ਉਹਦੇ ਬਾਰੇ ਹਰ ਇੱਕ ਬੰਦੇ ਦੇ ਨਾਲ ਗੱਲ ਨਾ ਕਰੋ। ਇਸ ਪਿੱਛੇ ਵੱਡਾ ਕਾਰਨ ਇਹ ਆ ਕਿ ਜਦੋਂ ਆਪਾਂ ਆਪਣੀ ਮੰਜ਼ਿਲ, ਆਪਣੇ ਟੀਚੇ ਬਾਰੇ ਦੂਜਿਆਂ ਨੂੰ ਦੱਸਦੇ ਹਾਂ ਨਾ, ਕਿਤੇ ਨਾ ਕਿਤੇ ਸਾਡੇ ਮਨ ਦਾ ਚਾਅ, ਉਤਸ਼ਾਹ ਅੱਧਾ ਰਹਿ ਜਾਂਦਾ ਏ। ਪਰ ਜਿੰਨੀ ਦੇਰ ਤੱਕ ਉਹ ਗੱਲ ਸਾਡੇ ਤੱਕ ਹੁੰਦੀ ਆ, ਤਾਂ ਸਾਡੇ ਅੰਦਰ ਚਾਅ, ਉਤਸ਼ਾਹ, ਉਸ ਕੰਮ ਨੂੰ ਪੂਰਾ ਕਰਨ ਦਾ ਜਨੂੰਨ ਹੁੰਦਾ। ਪਰ ਜਦੋਂ ਹੀ ਸਾਰਿਆਂ ਦੇ ਸਾਹਮਣੇ ਗੱਲ ਆ ਗਈ, ਉਦੋਂ ਕਿਤੇ ਨਾ ਕਿਤੇ ਚਾਅ, ਉਤਸ਼ਾਹ ਢਿੱਲਾ ਪੈ ਜਾਂਦਾ ਹੈ। ਅਤੇ ਕਈ ਵਾਰ ਇਹ ਵੀ ਹੁੰਦਾ ਹੈ ਕਿ ਜਦੋਂ ਆਪਾਂ ਆਪਣੇ ਟੀਚੇ, ਆਪਣੀ ਮਿੱਥੀ ਹੋਈ ਮੰਜ਼ਿਲ ਬਾਰੇ ਦੂਜਿਆਂ ਨੂੰ ਦੱਸਦੇ ਹਾਂ, ਉੱਥੇ ਵੀ ਦੱਸਣ ਦਾ ਕਾਰਨ ਇਹੀ ਹੁੰਦਾ ਹੈ ਵੀ ਚਲੋ ਅੱਗੋਂ ਸਾਨੂੰ ਕੋਈ ਚੰਗੀ ਸਲਾਹ ਮਿਲ ਜਾਵੇਗੀ। ਪਰ ਕਈ ਵਾਰ ਅਸੀਂ ਕੁਝ ਐਸੇ ਲੋਕਾਂ ਨੂੰ ਦੱਸ ਬੈਠਦੇ ਹਾਂ ਜੋ ਚਾਹੁੰਦੇ ਹੀ ਨਹੀਂ ਕਿ ਅਸੀਂ ਅੱਗੇ ਵਧੀਏ, ਅਸੀਂ ਕੋਈ ਆਪਣਾ ਕੰਮ ਧੰਦਾ ਕਰੀਏ, ਤਾਂ ਉਹ ਫਿਰ ਸਾਨੂੰ ਕੋਈ ਐਸੀਆਂ ਪੁੱਠੀਆਂ ਸਿੱਧੀਆਂ ਸਲਾਹਾਂ ਦੇ ਸਕਦੇ ਆ ਜੋ ਸਾਡੇ ਕੰਮਾਂ ਕਾਰਾਂ ਦੇ ਵਿੱਚ ਰੁਕਾਵਟਾਂ ਬਣਨਗੀਆਂ। ਤਾਂ ਇਸ ਕਰਕੇ ਚੰਗਾ ਹੋਵੇਗਾ ਕਿ ਸਿਰਫ ਉਸ ਬੰਦੇ ਦੇ ਨਾਲ ਆਪਣੇ ਮਨ ਦੀ ਗੱਲ ਕਰੋ ਜਿਹਦੇ ਉੱਤੇ ਤੁਹਾਨੂੰ ਪੂਰਾ ਭਰੋਸਾ ਏ ਕਿ ਇੱਥੋਂ ਮੈਨੂੰ ਚੰਗੀ ਸਲਾਹ ਮਿਲ ਜਾਣੀ ਆ। ਹਰ ਇੱਕ ਬੰਦੇ ਦੇ ਨਾਲ ਆਪਣੇ ਮਨ ਦੀ ਗੱਲ ਸਾਂਝੀ ਨਹੀਂ ਕਰਨੀ ਚਾਹੀਦੀ, ਖਾਸ ਕਰਕੇ ਆਪਣੀ ਮਿੱਥੀ ਹੋਈ ਮੰਜ਼ਿਲ, ਆਪਣੇ ਟੀਚੇ ਬਾਰੇ। ਉਸ ਤੋਂ ਬਾਅਦ ਆ ਤੀਸਰੀ ਗੱਲ, ਬਜ਼ੁਰਗ ਕਹਿੰਦੇ ਵੀ ਆਪਣੇ ਜੇਬ ਦਾ ਵਜਨ ਕਿਸੇ ਨੂੰ ਨਾ ਦੱਸੋ। ਜੇਬ ਦੇ ਵਜਨ ਤੋਂ ਭਾਵ ਕਿ ਤੁਹਾਡੇ ਕੋਲ ਪੈਸਾ ਕਿੰਨਾ ਕੁ ਆ। ਜੇ ਪੈਸਾ ਬਹੁਤਾ ਏ ਤਾਂ ਵੀ ਬਹੁਤਾ ਰੌਲਾ ਨਹੀਂ ਪਾਉਣਾ ਚਾਹੀਦਾ, ਅਤੇ ਜੇ ਘਰ ਵਿੱਚ ਗਰੀਬੀ ਆ ਤਾਂ ਵੀ ਉਹ ਗਰੀਬੀ ਦਾ ਰੋਣਾ ਵੀ ਹਰ ਇੱਕ ਬੰਦੇ ਕੋਲ ਨਹੀਂ ਰੋਣਾ ਚਾਹੀਦਾ। ਇਹਦੇ ਪਿੱਛੇ ਕਾਰਨ ਕੀ ਆ? ਸਿਆਣੇ ਕਹਿੰਦੇ ਵੀ ਦੇਖੋ, ਜੇਕਰ ਤੂੰ ਅਮੀਰ ਆ ਤਾਂ ਤੇਰੀ ਅਮੀਰੀ ਦਾ ਭਾਅ ਕਿਸੇ ਨੂੰ ਨਹੀਂ ਆ। ਭਾਵ ਕਿ ਜੇ ਤੂੰ ਅਮੀਰ ਆ ਤਾਂ ਤੂੰ ਕਿਹੜਾ ਕਿਸੇ ਨੂੰ ਵੰਡਦਾ ਫਿਰਦਾ ਏ, ਅਤੇ ਜੇ ਤੂੰ ਗਰੀਬ ਆ, ਗਰੀਬੀ ਦਾ ਰੋਣਾ ਰਵੇਂਗਾ ਤਾਂ ਕਿਹੜਾ ਤੇਰੇ ਘਰ ਦੇ ਵਿੱਚ ਕਿਸੇ ਨੇ ਕੁਝ ਦੇ ਜਾਣਾ ਹੈ। ਕਿ ਅਸੀਂ ਜੋ ਵੀ ਆ, ਸਾਡੇ ਕੋਲ ਜਿੰਨਾ ਏ ਉਹਦਾ ਸਾਨੂੰ ਹੀ ਭਾਅ ਏ, ਸਾਨੂੰ ਹੀ ਫਾਇਦੇ ਨੁਕਸਾਨ ਆ। ਤਾਂ ਇਹੋ ਜਿਹੀਆਂ ਗੱਲਾਂ ਦੂਜਿਆਂ ਨੂੰ ਨਹੀਂ ਦੱਸਣੀਆਂ ਚਾਹੀਦੀਆਂ। ਹਾਂ, ਦੱਸਣ ਦੇ ਨਾਲ ਨੁਕਸਾਨ ਇਹ ਹੁੰਦਾ ਏ ਕਿ ਕਈ ਵਾਰ ਜਦੋਂ ਬਹੁਤੇ ਪੈਸੇ ਵਾਲਾ ਆਪਣੇ ਪੈਸੇ ਦਾ ਹੰਕਾਰ ਕਰਕੇ ਆਪਣੇ ਪੈਸੇ ਬਾਰੇ ਸਾਰਿਆਂ ਨੂੰ ਬੜੀਆਂ ਸ਼ੇਖੀਆਂ ਮਾਰਦਾ ਏ, ਤਾਂ ਫਿਰ ਦੂਜਿਆਂ ਦੀਆਂ ਆਸਾਂ ਉਮੀਦਾਂ ਉਹਦੇ ਤੋਂ ਵੱਧ ਜਾਂਦੀਆਂ ਨੇ।
ਵੀ ਚਲੋ ਇਹ ਭੈਣ ਭਰਾ ਪੈਸੇ ਵਾਲਾ ਏ, ਲੋੜ ਪਈ ਤਾਂ ਇਹਦੇ ਤੋਂ ਮੰਗ ਲਵਾਂਗੇ। ਫਿਰ ਜਦੋਂ ਮੰਗਣ ਆਉਂਦੇ ਆ, ਅੱਗੋਂ ਦੇਣੇ ਪੈਂਦੇ ਆ ਪੈਸੇ, ਤਾਂ ਫਿਰ ਬੰਦਾ ਪਛਤਾਉਂਦਾ ਏ ਵੀ ਮੈਂ ਇਹਨਾਂ ਨੂੰ ਕਿਉਂ ਦੱਸ ਬੈਠਾ ਕਿ ਮੇਰੇ ਕੋਲ ਪੈਸਾ ਸੀ। ਸੋ ਇਸ ਕਰਕੇ ਜੇ ਤੁਹਾਡੇ ਕੋਲ ਪੈਸਾ ਬਹੁਤਾ ਏ ਤਾਂ ਵੀ ਨਾ ਤਾਂ ਬਹੁਤਾ ਵਿਖਾਵਾ ਕਰੋ, ਨਾ ਬਹੁਤਾ ਰੌਲਾ ਪਾਓ। ਸਿਆਣੇ ਕਹਿੰਦੇ ਪੈਸਾ ਕਮਾਉਣਾ ਜਿੰਨਾ ਔਖਾ ਏ ਨਾ, ਉਦੋਂ ਕਿਤੇ ਔਖਾ ਏ ਉਹਨੂੰ ਸੰਭਾਲਣਾ। ਤਾਂ ਜੇ ਪੈਸਾ ਕਮਾ ਲਿਆ ਏ ਫਿਰ ਉਹਨੂੰ ਬਚਾਉਣਾ ਵੀ ਸਿੱਖੋ, ਸੰਭਾਲਣਾ ਵੀ ਸਿੱਖੋ। ਅਤੇ ਜੇਕਰ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਆ, ਪੈਸੇ ਦੀ ਤੰਗੀ ਆ, ਤਾਂ ਹਰ ਇੱਕ ਦੇ ਨਾਲ ਤੰਗੀ ਪੇਸ਼ੀ ਦੀ ਗੱਲ ਨਾ ਕਰੋ, ਕਿਉਂਕਿ ਕਿਸੇ ਨੇ ਕੁਝ ਨਹੀਂ ਦੇਣਾ। ਸਭ ਦੁਨੀਆ ਇੱਥੇ ਸਵਾਦ ਲੈਣ ਵਾਲੀ ਆ, ਸਭ ਲੋਕ ਗਰੀਬੀ ਦਾ, ਮਜਬੂਰੀ ਦਾ ਮਜ਼ਾਕ ਉਡਾਉਣ ਵਾਲੇ ਨੇ। ਸਗੋਂ ਪਤਾ ਲੱਗ ਜਾਵੇ ਨਾ ਕਿ ਇਹ ਬੰਦੇ ਦਾ ਹੱਥ ਤੰਗ ਆ, ਤਾਂ ਦੇਖਣਾ ਉਹਨਾਂ ਨੇ ਤੁਹਾਡੇ ਘਰ ਆਉਣਾ ਜਾਣਾ ਹੀ ਬੰਦ ਕਰ ਦੇਣਾ, ਤੁਹਾਡੇ ਨਾਲ ਬੋਲ ਚਾਲ ਹੀ ਬੰਦ ਕਰ ਦੇਣਗੇ ਵੀ ਕਿਤੇ ਇਹ ਸਾਡੇ ਤੋਂ ਕੁਝ ਮੰਗ ਨਾ ਲਵੇ। ਉਹ ਤੁਹਾਡੇ ਤੋਂ ਦੂਰੀਆਂ ਬਣਾਉਣੀਆਂ ਸ਼ੁਰੂ ਕਰ ਦੇਣਗੇ। ਤਾਂ ਇਸ ਤੋਂ ਚੰਗਾ ਵੀ ਭਾਵੇਂ ਅਮੀਰ ਆ ਗਰੀਬ ਆ, ਚੁੱਪਚਾਪ ਆਪਣੇ ਘਰ ਦੇ ਵਿੱਚ ਰਹੀਏ, ਲੋਕਾਂ ਨੂੰ ਦੱਸ ਕੇ ਕੀ ਖੱਟ ਲੈਣਾ। ਅਤੇ ਉਸ ਤੋਂ ਬਾਅਦ ਆ ਚੌਥੀ ਗੱਲ, ਇਹ ਗੱਲ ਨੂੰ ਬੜੇ ਧਿਆਨ ਦੇ ਨਾਲ ਸਮਝਣਾ, ਕਿਉਂਕਿ ਇਹ ਗੱਲ ਬਹੁਤ ਜ਼ਰੂਰੀ ਆ। ਸਾਡੇ ਸਿਆਣੇ ਕਹਿੰਦੇ ਆ, ਸਾਡੇ ਸੰਤ ਮਹਾਂਪੁਰਖ ਜੀ ਕਹਿੰਦੇ ਆ ਕਿ ਜੋ ਵੀ ਤੁਸੀਂ ਪਰ ਉਪਕਾਰ ਦੇ ਕੰਮ ਕਰਦੇ ਹੋ, ਕਿਤੇ ਵੀ ਸੇਵਾ ਕੀਤੀ ਆ, ਦਾਨ ਪੁੰਨ ਕੀਤਾ ਏ, ਕਿਸੇ ਦਾ ਵੀ ਭਲਾ ਕਿਸੇ ਵੀ ਪ੍ਰਕਾਰ ਦੇ ਨਾਲ ਕੀਤਾ ਹੋਵੇ, ਉਹ ਕਦੇ ਵੀ ਥਾਂ ਥਾਂ ਤੇ ਨਹੀਂ ਦੱਸਣਾ ਚਾਹੀਦਾ। ਜੋ ਤੁਹਾਡਾ ਨੇਮ ਆ, ਜੋ ਤੁਹਾਡੀ ਭਗਤੀ ਆ, ਉਹਦੇ ਬਾਰੇ ਕਦੇ ਕਿਸੇ ਨੂੰ ਨਾ ਦੱਸੋ। ਅਤੇ ਇਹਦੇ ਨਾ ਦੱਸਣ ਪਿੱਛੇ ਦਾ ਵੱਡਾ ਕਾਰਨ ਕੀ ਆ? ਕਿਉਂਕਿ ਜਦੋਂ ਅਸੀਂ ਆਪਣੇ ਪਰ ਉਪਕਾਰ ਦੇ ਕੰਮਾਂ ਬਾਰੇ ਦੱਸਦੇ ਹਾਂ, ਸੇਵਾ, ਦਾਨ ਪੁੰਨ, ਆਪਣੀ ਭਗਤੀ ਬਾਰੇ ਦੱਸਦੇ ਹਾਂ, ਤਾਂ ਕਿਤੇ ਨਾ ਕਿਤੇ ਮਨ ਦੇ ਵਿੱਚ ਹਉਮੈ ਹੰਕਾਰ ਆ ਜਾਂਦਾ ਹੈ। ਅਤੇ ਜਦੋਂ ਹੀ ਹਉਮੈ ਹੰਕਾਰ ਮਨ ਵਿੱਚ ਆਇਆ, ਸਮਝੋ ਅਸੀਂ ਗੁਰੂ ਚਰਨਾਂ ਤੋਂ ਦੂਰ ਹੋ ਗਏ। ਤਾਂ ਜੇਕਰ ਗੁਰੂ ਚਰਨਾਂ ਦੇ ਨੇੜੇ ਰਹਿਣਾ ਚਾਹੁੰਦੇ ਹਾਂ, ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਦੀਆਂ ਖੁਸ਼ੀਆਂ ਬਰਕਤਾਂ ਹਾਸਲ ਕਰਨੀਆਂ ਨੇ, ਤਾਂ ਫਿਰ ਇਹਨਾਂ ਗੱਲਾਂ ਨੂੰ ਵੀ ਆਪਣੇ ਤੱਕ ਸੀਮਿਤ ਰੱਖਣਾ ਹੈ। ਕਦੇ ਵੀ ਕੀਤੇ ਹੋਏ ਚੰਗੇ ਕੰਮਾਂ ਦਾ ਲੋਕ ਵਿਖਾਵਾ ਨਹੀਂ ਕਰਨਾ। ਪਰ ਕਈ ਵਾਰ ਕੁਝ ਲੋਕ ਪਤਾ ਕੀ ਕਹਿਣਗੇ, ਉਹ ਕਹਿਣਗੇ ਮੈਂ ਤਾਂ ਫਲਾਣੇ ਬੰਦੇ ਦਾ ਬਹੁਤ ਕੀਤਾ ਪਰ ਇਹਨੇ ਮੇਰੀ ਕਦਰ ਹੀ ਨਹੀਂ ਕੀਤੀ। ਮਹਾਂਪੁਰਖ ਜੀ ਕਹਿੰਦੇ ਜੋ ਵੀ ਚੰਗਾ ਕੰਮ ਕਰਦੇ ਆ ਨਾ, ਉਹ ਚੰਗਾ ਕੰਮ ਕਰਕੇ ਭੁੱਲ ਜਾਓ, ਉਹਨੂੰ ਯਾਦ ਰੱਖਣ ਦੀ ਲੋੜ ਹੀ ਨਹੀਂ ਆ, ਕਿਉਂਕਿ ਉਹ ਚੰਗਾ ਕੰਮ ਤੁਸੀਂ ਦੁਨੀਆ ਤੋਂ ਕਦਰ ਕਰਾਉਣ ਦੇ ਲਈ ਨਹੀਂ ਕੀਤਾ। ਉਹ ਕੀਤੇ ਹੋਏ ਚੰਗੇ ਕੰਮ ਦੀ ਕਦਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਪਾਉਣੀ ਆ। ਪਰ ਅਸੀਂ ਕੋਈ ਇੱਕ ਚੰਗਾ ਕੰਮ ਕਰ ਲਈਏ, ਓਨੀ ਦੇਰ ਤੱਕ ਸਾਨੂੰ ਰੋਟੀ ਹਜਮ ਨਹੀਂ ਹੁੰਦੀ ਜਿੰਨੀ ਦੇਰ ਤੱਕ ਚਾਰ ਬੰਦਿਆਂ ਦੇ ਵਿੱਚ ਦੱਸਦੇ ਨਹੀਂ। ਤਾਂ ਇੱਥੇ ਹੀ ਅਸੀਂ ਆਪਣੇ ਕੀਤੇ ਹੋਏ ਚੰਗੇ ਕੰਮ, ਕੀਤੇ ਹੋਏ ਪੁੰਨ ਨਸ਼ਟ ਕਰ ਲੈਂਦੇ ਹਾਂ। ਤੇ ਫਿਰ ਅੱਜ ਤੋਂ ਬਾਅਦ ਜੋ ਵੀ ਚੰਗਾ ਕੰਮ ਕਰਨਾ ਹੈ, ਕਿਉਂਕਿ ਅਸੀਂ ਕੌਣ ਹੁੰਦੇ ਹਾਂ ਚੰਗੇ ਕੰਮ ਕਰਨ ਵਾਲੇ, ਕਿਸੇ ਦੀ ਸੇਵਾ, ਕਿਸੇ ਦਾ ਭਲਾ ਕਰਨ ਵਾਲੇ? ਇਹ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਆਪ ਹੀ ਸਭ ਕੁਝ ਕਰਵਾ ਰਹੇ ਨੇ।
ਤਾਂ ਜੇ ਕਿਤੇ ਸਾਡੇ ਕੋਲੋਂ ਕੋਈ ਵੀ ਚੰਗਾ ਕੰਮ ਹੋ ਰਿਹਾ ਹੈ ਤਾਂ ਉਹਦੇ ਲਈ ਮਾਲਕ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਵੀ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਮੇਰੇ ਤੇ ਤਰਸ ਕੀਤਾ, ਮੇਰੇ ਹੱਥੋਂ ਇਹ ਸੇਵਾ ਕਰਵਾਈ ਆ। ਕਿਉਂਕਿ ਜਦੋਂ ਆਪਾਂ ਸੇਵਾ ਕਰਦੇ ਹਾਂ, ਦਾਨ ਪੁੰਨ ਕਰਦੇ ਹਾਂ, ਕਿਸੇ ਦਾ ਵੀ ਭਲਾ ਕਰਦੇ ਹਾਂ, ਤਾਂ ਸਾਡੇ ਚੰਗੇ ਕਰਮ ਬਣਦੇ ਆ, ਸਾਡੇ ਪੁੰਨ ਬਣਦੇ ਆ। ਤਾਂ ਜਦੋਂ ਵੀ ਪੁੰਨ ਕਮਾਉਣ ਦਾ ਮੌਕਾ ਮਿਲੇ, ਕਦੇ ਵੀ ਦੂਜਿਆਂ ਦੇ ਵਿੱਚ ਦੱਸ ਕੇ ਉਹਨਾਂ ਨੂੰ ਖਤਮ ਨਹੀਂ ਕਰਨਾ, ਸਗੋਂ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਦਾਨ ਕਹਿੰਦੇ ਉਹੀ ਸਫਲ ਜੋ ਗੁਪਤ ਕਰੀਏ, ਪਰ ਜੋ ਲੋਕ ਵਿਖਾਵਾ ਕਰਕੇ ਕਰੀਏ ਉਹ ਫਿਰ ਕੀਤੇ ਹੋਏ ਦਾਨ ਪੁੰਨ ਦਾ ਫਲ ਅਸੀਂ ਲੋਕਾਂ ਨੂੰ ਹੀ ਦੇ ਦਿੰਦੇ ਹਾਂ, ਜਿਨ੍ਹਾਂ ਨੂੰ ਅਸੀਂ ਵਾਰ-ਵਾਰ ਦੱਸਦੇ ਹਾਂ। ਤੇ ਫਿਰ ਇਹਨਾਂ ਕੁਝ ਗੱਲਾਂ ਦੇ ਉੱਤੇ ਆਪਾਂ ਵੀ ਵਿਚਾਰ ਜ਼ਰੂਰ ਕਰੀਏ, ਧਿਆਨ ਰੱਖੀਏ, ਕਿਉਂਕਿ ਬਜ਼ੁਰਗ ਸਾਨੂੰ ਜੋ ਵੀ ਗੱਲਾਂ ਸਮਝਾਉਂਦੇ ਨੇ ਸਾਡੇ ਭਲੇ ਦੇ ਲਈ ਸਮਝਾਉਂਦੇ ਨੇ, ਸਾਡੀ ਜ਼ਿੰਦਗੀ ਦੇ ਵਿੱਚ ਕੰਮ ਆਉਂਦੀਆਂ ਨੇ ਇਹ ਗੱਲਾਂ। ਬਜ਼ੁਰਗਾਂ ਨੇ ਤਜਰਬੇ ਕੀਤੇ ਆ, ਆਪਣੇ ਤਜਰਬਿਆਂ ਦੇ ਵਿੱਚੋਂ ਸਾਨੂੰ ਉਹ ਇਹ ਗੱਲਾਂ ਦੱਸਦੇ ਨੇ ਤਾਂ ਜੋ ਸਾਨੂੰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਵੀ ਸਮੱਸਿਆ ਪਰੇਸ਼ਾਨੀ ਨਾ ਆਵੇ। ਤਾਂ ਫਿਰ ਅੱਜ ਤੋਂ ਬਾਅਦ ਆਪਣੇ ਪਰਿਵਾਰ ਦੀਆਂ ਗੱਲਾਂ ਕਦੇ ਕਿਸੇ ਦੇ ਨਾਲ ਨਹੀਂ ਸਾਂਝੀਆਂ ਕਰਨੀਆਂ, ਪੈਸੇ ਸੰਬੰਧੀ ਹਰ ਇੱਕ ਬੰਦੇ ਨੂੰ ਨਹੀਂ ਦੱਸਣਾ, ਆਪਣੇ ਟੀਚੇ ਆਪਣੀ ਮੰਜ਼ਿਲ ਬਾਰੇ ਨਹੀਂ ਦੱਸਣਾ, ਅਤੇ ਜੋ ਵੀ ਤੁਸੀਂ ਕੋਈ ਚੰਗਾ ਕੰਮ ਕਰਦੇ ਹੋ, ਦਾਨ ਪੁੰਨ ਸੇਵਾ ਕਰਦੇ ਹੋ, ਜੋ ਵੀ ਭਗਤੀ ਆ, ਅੰਮ੍ਰਿਤ ਵੇਲੇ ਦਾ ਨੇਮ ਆ, ਉਹ ਹਰ ਇੱਕ ਬੰਦੇ ਦੇ ਨਾਲ ਸਾਂਝਾ ਨਹੀਂ ਕਰਨਾ। ਤਾਂ ਜੇਕਰ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੇ। ਪਰ ਜੇਕਰ ਕੋਈ ਵੀ ਗੱਲ ਵਿੱਚੋਂ ਤੁਹਾਨੂੰ ਚੰਗੀ ਨਾ ਲੱਗੀ ਹੋਵੇ ਤਾਂ ਫਿਰ ਆਪਣੀ ਛੋਟੀ ਜਾਂ ਵੱਡੀ ਭੈਣ ਸਮਝ ਕੇ ਮਾਫ ਕਰ ਦੇਣਾ, ਕਿਉਂਕਿ ਵੀਡੀਓ ਬਣਾਉਣ ਦਾ ਮਕਸਦ ਕਦੇ ਵੀ ਕਿਸੇ ਦੇ ਮਨ ਨੂੰ ਠੇਸ ਪਹੁੰਚਾਉਣਾ ਨਹੀਂ ਹੁੰਦਾ। ਵੀਡੀਓ ਬਣਾਉਣ ਦੇ ਪਿੱਛੇ ਮਕਸਦ ਇਹ ਹੁੰਦਾ ਵੀ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਪਰੇਸ਼ਾਨੀਆਂ, ਦੁੱਖ ਤਕਲੀਫਾਂ ਤੋਂ ਬਚ ਸਕੀਏ, ਅਸੀਂ ਆਪਣੇ ਗੁਰੂ ਚਰਨਾਂ ਦੇ ਲੜ ਲੱਗ ਸਕੀਏ। ਤਾਂ ਆਓ ਫਿਰ ਗੁਰੂ ਲੜ ਲੱਗ ਕੇ ਗੁਰੂ ਪਾਤਸ਼ਾਹ ਦੇ ਦੱਸੇ ਹੋਏ ਉਪਦੇਸ਼ ਦੇ ਅਨੁਸਾਰ ਜੀਵਨ ਜਿਉਣ ਦੀ ਕੋਸ਼ਿਸ਼ ਕਰੀਏ। ਨਾ ਹੀ ਕਦੇ ਕਿਸੇ ਦਾ ਦਿਲ ਦੁਖਾਉਣਾ, ਨਾ ਕਦੇ ਕਿਸੇ ਬਾਰੇ ਮਾੜਾ ਸੋਚਣਾ, ਨਾ ਮਾੜਾ ਕਰਨਾ। ਜਦੋਂ ਇੱਦਾਂ ਦੀ ਸੋਚ ਰੱਖ ਕੇ ਅੱਗੇ ਵਧਾਂਗੇ ਨਾ, ਤਾਂ ਸਤਿਗੁਰੂ ਸੱਚੇ ਪਾਤਸ਼ਾਹ ਕਦੇ ਵੀ ਪਿੱਠ ਨਹੀਂ ਲੱਗਣ ਦਿੰਦੇ। ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਕਦੇ ਵੀ ਦੁਖੀ ਨਹੀਂ ਹੋਣ ਦੇਣਗੇ। ਸਾਡੀ ਜ਼ਿੰਦਗੀ ਦੇ ਵਿੱਚ ਸੁੱਖਾਂ ਦਾ ਵਾਧਾ ਉਸੇ ਦਿਨ ਤੋਂ ਹੋਣਾ ਸ਼ੁਰੂ ਹੋ ਜਾਂਦਾ ਹੈ ਜਦੋਂ ਅਸੀਂ ਦੂਜਿਆਂ ਨੂੰ ਸੁੱਖ ਦੇਣ ਬਾਰੇ ਸੋਚਦੇ ਹਾਂ, ਜਦੋਂ ਦੂਜਿਆਂ ਦੇ ਭਲੇ ਬਾਰੇ ਸੋਚਦੇ ਹਾਂ। ਕਿਉਂਕਿ ਗੁਰਸਿੱਖ ਦੀ ਅਰਦਾਸ ਬੇਨਤੀ ਵੀ ਉਨੀ ਦੇਰ ਤੱਕ ਪੂਰੀ ਨਹੀਂ ਹੁੰਦੀ ਜਿੰਨੀ ਦੇਰ ਤੱਕ ਸਿੱਖ ਸਰਬੱਤ ਦਾ ਭਲਾ ਨਹੀਂ ਮੰਗਦਾ। ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਪਹਿਲਾ ਸਿਧਾਂਤ ਹੀ ਇਹ ਆ ਕਿ ਸਾਨੂੰ ਉਹੀ ਕੁਝ ਮਿਲੇਗਾ ਜੋ ਅਸੀਂ ਦੂਜਿਆਂ ਨੂੰ ਦੇਣਾ ਚਾਹੁੰਦੇ ਹਾਂ ਜਾਂ ਦੂਜਿਆਂ ਨੂੰ ਦੇ ਚੁੱਕੇ ਹਾਂ, ਉਹੀ ਚੀਜ਼ਾਂ ਦੁੱਗਣੀਆਂ ਚੌਗਣੀਆਂ ਹੋ ਕੇ ਸਾਨੂੰ ਮਿਲਦੀਆਂ ਨੇ। ਤਾਂ ਫਿਰ ਆਓ ਖੁਸ਼ੀਆਂ ਵੰਡੀਏ, ਤਾਂ ਖੁਸ਼ੀਆਂ ਹੀ ਮਿਲਣਗੀਆਂ। ਭੁੱਲ ਕੇ ਵੀ ਕਦੇ ਜਾਣੇ ਅਣਜਾਣੇ ਦੇ ਵਿੱਚ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਦੇ ਵੀ ਕਿਸੇ ਮਜਬੂਰ ਦੀ ਮਜਬੂਰੀ ਦਾ ਫਾਇਦਾ ਨਹੀਂ ਚੁੱਕਣਾ। ਜੇਕਰ ਕੋਈ ਸਾਡੇ ਨਾਲ ਆ ਕੇ ਆਪਣੇ ਦਿਲ ਦੀ ਗੱਲ ਕਰਦਾ ਏ, ਕੋਈ ਦੁੱਖ ਦਰਦ ਸਾਂਝਾ ਕਰਦਾ ਏ ਨਾ, ਤਾਂ ਉਹਨੂੰ ਪਤਾ ਨਹੀਂ ਸਾਡੇ ਉੱਤੇ ਕਿੰਨਾ ਕੁ ਵਿਸ਼ਵਾਸ ਹੋਵੇਗਾ, ਕਿੰਨਾ ਕੁ ਵਿਸ਼ਵਾਸ ਰੱਖ ਕੇ, ਭਰੋਸਾ ਰੱਖ ਕੇ ਸਾਡੇ ਕੋਲ ਆਇਆ ਏ। ਤਾਂ ਉਹਦੇ ਉਸ ਦੁੱਖ ਨੂੰ ਕਦੇ ਵੀ ਮਜ਼ਾਕ ਨਾ ਬਣਨ ਦਿਓ, ਉਹਦੇ ਦੁੱਖ ਨੂੰ ਵੰਡਾਉਣਾ ਚਾਹੀਦਾ ਹੈ। ਜੇ ਉਹਦੇ ਦੁੱਖ ਨੂੰ ਵੰਡਾ ਨਹੀਂ ਸਕਦੇ ਤਾਂ ਘੱਟੋ ਘੱਟ ਵਧਾਉਣਾ ਵੀ ਨਹੀਂ ਚਾਹੀਦਾ, ਕਿਉਂਕਿ ਕੁਝ ਲੋਕ ਦੂਜਿਆਂ ਦੇ ਦੁੱਖ ਦਾ ਮਜ਼ਾਕ ਉਡਾਉਂਦੇ ਨੇ, ਮਿਹਣੇ ਮਾਰਦੇ ਨੇ। ਤਾਂ ਇਹਨਾਂ ਗੱਲਾਂ ਤੋਂ ਆਪਾਂ ਬਚਣਾ ਹੈ।